ਨਸ਼ੇ ਨੂੰ ਰੋਕਣ ਲਈ ਅਤੇ ਨਜਾਇਜ਼ ਸ਼ਰਾਬ ਦੇ ਕਾਰੋਬਾਰ ਨੂੰ ਰੋਕਣ ਲਈ ਲਗਾਤਾਰ ਹੀ ਐਕਸਾਈਜ਼ ਵਿਭਾਗ ਅਤੇ ਪੰਜਾਬ ਪੁਲਿਸ ਵੱਲੋਂ ਛਾਪੇਮਾਰੀਆਂ ਕੀਤੀਆਂ ਜਾ ਰਹੀਆਂ ਹਨ। ਇਸ ਦੇ ਤਹਿਤ ਅੰਮ੍ਰਿਤਸਰ ਦੇ ਅਜਨਾਲਾ ਅਧੀਨ ਆਉਂਦੇ ਪਿੰਡ ਭੂਤਨਪੁਰਾ ਵਿਖੇ ਐਕਸਾਈਜ਼ ਵਿਭਾਗ ਤੇ ਪੁਲਿਸ ਨੂੰ ਉਸ ਸਮੇਂ ਕਾਮਯਾਬੀ ਮਿਲੀ, ਜਦੋਂ ਪੁਲਿਸ ਤੇ ਐਕਸਾਈਜ਼ ਵਿਭਾਗ ਨੇ ਦੋ ਘਰਾਂ ਵਿੱਚ ਰੇਡ ਕਰਕੇ ਵੱਡੀ ਮਾਤਰਾ ਵਿੱਚ ਲਾਹਨ ਤੇ ਸ਼ਰਾਬ ਬਰਾਮਦ ਕੀਤੀ।
ਨਹੀਂ ਬਰਾਮਦੀ ਹੋਈ ਹੈ।
ਮੇਰਾ ਨਾਮ ਜਗਦੀਪ ਕੌਰ ਹੈ, ਮੈਂ ਐਕਸਾਈਜ਼ ਇੰਸਪੈਕਟਰ ਅਜਨਾਲਾ ਸਰਕਲ ਤੋਂ, ਅੰਮ੍ਰਿਤਸਰ 2 ਦੇ ਅੰਡਰ। ਤੇ ਅੱਜ ਅਸੀਂ ਸਰਦਾਰ ਸੁਖਵਿੰਦਰ ਸਿੰਘ, ਜੋ ਸਾਡੇ ATC ਨੇ, ਤੇ ਸ਼੍ਰੀ ਮਨੀਸ਼ ਗੋਇਲ ਜੀ ETO ਸਾਹਿਬ ਦੇ ਕਹਿਣ ਤੇ ਰੇਡ ਕੀਤਾ ਗਿਆ ਸੀਗਾ ਪਿੰਡ ਭੂਤਨਪੁਰਾ ਵਿਖੇ। ਦੋ ਘਰ ਦੇ ਵਿੱਚ ਰਿਕਵਰੀ ਹੋਈ ਹੈ। ਇੱਕ ਪ੍ਰੀਤ ਸਿੰਘ ਸਨ of Lala Singh, ਜਿਸ ਦੇ ਘਰੋਂ ਤਕਰੀਬਨ 1700 ਲੀਟਰ ਲਾਹਨ ਹੈ ਤੇ 250 ਬੋਤਲ ਦੇ ਕਰੀਬ ਸ਼ਰਾਬ ਹੈ ਤੇ ਇੱਕ ਚਾਲੂ ਭੱਠੀ ਵੀ ਮਿਲੀ ਹੈ। ਤੇ ਦੂਸਰਾ ਹੈਗਾ ਬੱਬੂ ਸਿੰਘ ਸਨ of Ajaib Singh, ਜਿਸ ਦੇ ਘਰੋਂ 150 ਲੀਟਰ ਲਾਹਨ ਦੇ ਮਿਲੀ ਹੈ ਤੇ ਨਾਲ ਭੱਠੀ, ਚਾਲੂ ਭੱਠੀ ਦਾ ਸਮਾਨ ਮਿਲਿਆ ਹੈਗਾ ਸਾਨੂੰ ਉਹਨਾਂ ਦੇ ਘਰ ਵਿੱਚੋਂ।
ਮਤਲਬ ਕੋਈ ਗ੍ਰਿਫਤਾਰੀ ਵੀ ਹੋਈ ਹੈ?
ਹਾਂਜੀ, ਬੱਬੂ ਸਿੰਘ ਸਨ of Ajaib Singh ਦੀ ਜੋ ਉਹਨਾਂ ਦੀ ਗ੍ਰਿਫਤਾਰੀ ਹੋਈ ਹੈ ਜੀ।
ਤਾਂ ਮੈਮ, ਇਹਨਾਂ ਦੇ ਉੱਤੇ ਪਹਿਲਾਂ ਵੀ ਕੋਈ ਐਕਸਾਈਜ਼ ਦੇ ਮਾਮਲੇ ਦਰਜ ਸੀ?
ਮੇਬੀ ਹੋਣਗੇ।
ਤਾਂ ਮੈਂ ਕੀ ਕੀ ਤਾੜਨਾ ਕਰਨਾ ਚਾਹੁੰਦੇ ਹੋ ਜਿਹੜੇ ਲੋਕ ਨਜਾਇਜ਼ ਸ਼ਰਾਬ ਕੱਢਦੇ ਆ?
ਹੋਏ ਹੋਏ ਆ। ਇਹਨਾਂ ਨੂੰ ਵਾਰ-ਵਾਰ ਇਹੀ ਕਹਿ ਰਹੇ ਹਾਂ ਕਿ ਸ਼ਰਾਬ ਨਾ ਕੱਢੋ, ਬਹੁਤ ਮਾੜੀ ਹੈ। ਹੁਣ ਪਿੱਛੇ ਸੰਗਰੂਰ ਵੀ ਕਾਂਡ ਹੋਇਆ, ਇਸ ਦੇ ਨਾਲ ਹੀ ਕਾਫੀ ਲੋਕਾਂ ਦੀ ਜਾਨ ਜਾ ਚੁੱਕੀ ਹੈ ਇਹਦੇ ਨਾਲ। ਤੇ ਇਹੀ ਕਹਿੰਦੇ ਆ ਕਿ ਨਾ ਇਹ ਕੰਮ ਕਰੋ। ਜਿਹੜੀ ਇਹ ਨਜਾਇਜ਼ ਸ਼ਰਾਬ ਹੈ, ਵੈਸੇ ਵੀ ਬਹੁਤ ਖਤਰਨਾਕ ਹੈ, ਖਰਾਬ ਹੈ ਤੇ
ਮੈਮ, ਲਗਾਤਾਰ ਰੇਡਸ ਜਾਰੀ ਰਹਿਣਗੀਆਂ ਅੱਗੇ ਵੀ?
ਬਿਲਕੁਲ ਜੀ, ਜਾਰੀ ਰਹਿਣਗੇ ਅੱਗੇ ਵੀ।
प्रॉपर्टी बेचने और खरीदने के लिए संपर्क करें फेयर डील प्रॉपर्टीज।